ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਵਾਇਰਲ ਵੀਡੀਓ ਨੂੰ ਲੈ ਕੇ। ਦੱਸ ਦਈਏ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਅਠਾਰਾਂ ਸਾਲ ਦਾ ਮੁੰਡਾ ਜਿਹੜਾ ਕਿ ਬਿਨਾਂ ਟੈਸਟ ਤੋਂ ਆਈਪੀਐਸ ਲੱਗ ਪਿਆ, ਜਿਸ ਤੋਂ ਬਾਅਦ ਲਗਾਤਾਰ ਚਰਚਾ ਹੋਈ ਅਤੇ ਇਹ ਮੁੰਡਾ ਵਰਦੀ ਪਾ ਕੇ ਤੇ ਪਿਸਟਲ ਲੈ ਕੇ ਪੂਰੀ ਦਹਿਸ਼ਤ ਪਾਉਂਦਾ ਨਜ਼ਰ ਆ ਰਿਹਾ ਹੈ ਅਤੇ ਆਈਪੀਐਸ ਦੀਆਂ ਪੂਰੀਆਂ ਫੀਲਿੰਗਾਂ ਚੱਕੀ ਫਿਰਦਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਤਾਂ ਪਤਾ ਲੱਗਿਆ ਕਿ ਇਹ ਤਾਂ ਆਈਪੀਐਸ ਨਕਲੀ ਹੈ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਇਹ ਆਈਪੀਐਸ ਉਹ ਵੀ ਬਿਨਾਂ ਟੈਸਟ ਤੋਂ ਕਿਵੇਂ ਲੱਗਿਆ? ਤਾਂ ਪਤਾ ਲੱਗਿਆ ਕਿ ਇਸ ਮੁੰਡੇ ਨੇ ਦੋ ਲੱਖ ਰੁਪਇਆ ਦੇ ਕੇ ਜਿਹੜਾ ਕਿ ਆਈਪੀਐਸ ਬਣਿਆ। ਤਾਂ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਨੌਕਰੀ ਦਾ ਝਾਂਸਾ ਦੇ ਕੇ ਕਿਸੇ ਨੇ ਇਸ ਦੇ ਉੱਤੋਂ ਦੋ ਲੱਖ ਰੁਪਇਆ ਬਟੋਰ ਲਿਆ ਅਤੇ ਇਸ ਨੂੰ ਨਕਲੀ ਵਰਦੀ ਤੇ ਨਕਲੀ ਪਿਸਟਲ ਦੇ ਦਿੱਤਾ ਤੇ ਮਾਮਲਾ ਬਿਹਾਰ ਦਾ ਦੱਸਿਆ ਜਾ ਰਿਹਾ ਹੈ। ਆਓ ਦੇਖਦੇ ਹਾਂ।
आईपीएस कब बने हो?
अ, जैसे पैसा दिए बस सब कुछ बन गया।
किसको पैसा दिए हो?
मनोज सिंह को।
कहाँ के है मनोज?
खैरा का।
कब दिया था पैसा?
अ, हो गया करीब एक महीना।
कितना पैसा दिया है?
दो लाख रुपये।
आईपीएस बनने के लिए?
हाँ।
कब बना दिया आईपीएस?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਵਾਇਰਲ ਵੀਡੀਓ ਨੂੰ ਲੈ ਕੇ। ਦੱਸ ਦਈਏ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਅਠਾਰਾਂ ਸਾਲ ਦਾ ਮੁੰਡਾ ਜਿਹੜਾ ਕਿ ਬਿਨਾਂ ਟੈਸਟ ਤੋਂ ਆਈਪੀਐਸ ਲੱਗ ਪਿਆ, ਜਿਸ ਤੋਂ ਬਾਅਦ ਲਗਾਤਾਰ ਚਰਚਾ ਹੋਈ ਅਤੇ ਇਹ ਮੁੰਡਾ ਵਰਦੀ ਪਾ ਕੇ ਤੇ ਪਿਸਟਲ ਲੈ ਕੇ ਪੂਰੀ ਦਹਿਸ਼ਤ ਪਾਉਂਦਾ ਨਜ਼ਰ ਆ ਰਿਹਾ ਹੈ ਅਤੇ ਆਈਪੀਐਸ ਦੀਆਂ ਪੂਰੀਆਂ ਫੀਲਿੰਗਾਂ ਚੱਕੀ ਫਿਰਦਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਤਾਂ ਪਤਾ ਲੱਗਿਆ ਕਿ ਇਹ ਤਾਂ ਆਈਪੀਐਸ ਨਕਲੀ ਹੈ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਇਹ ਆਈਪੀਐਸ ਉਹ ਵੀ ਬਿਨਾਂ ਟੈਸਟ ਤੋਂ ਕਿਵੇਂ ਲੱਗਿਆ? ਤਾਂ ਪਤਾ ਲੱਗਿਆ ਕਿ ਇਸ ਮੁੰਡੇ ਨੇ ਦੋ ਲੱਖ ਰੁਪਇਆ ਦੇ ਕੇ ਜਿਹੜਾ ਕਿ ਆਈਪੀਐਸ ਬਣਿਆ। ਤਾਂ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਨੌਕਰੀ ਦਾ ਝਾਂਸਾ ਦੇ ਕੇ ਕਿਸੇ ਨੇ ਇਸ ਦੇ ਉੱਤੋਂ ਦੋ ਲੱਖ ਰੁਪਇਆ ਬਟੋਰ ਲਿਆ ਅਤੇ ਇਸ ਨੂੰ ਨਕਲੀ ਵਰਦੀ ਤੇ ਨਕਲੀ ਪਿਸਟਲ ਦੇ ਦਿੱਤਾ ਤੇ ਮਾਮਲਾ ਬਿਹਾਰ ਦਾ ਦੱਸਿਆ ਜਾ ਰਿਹਾ ਹੈ। ਆਓ ਦੇਖਦੇ ਹਾਂ।
आईपीएस कब बने हो?
अ, जैसे पैसा दिए बस सब कुछ बन गया।
किसको पैसा दिए हो?
मनोज सिंह को।
कहाँ के है मनोज?
खैरा का।
कब दिया था पैसा?
अ, हो गया करीब एक महीना।
कितना पैसा दिया है?
दो लाख रुपये।
आईपीएस बनने के लिए?
हाँ।
कब बना दिया आईपीएस? चार तारीख को बनाया है। अभी कहाँ घूम रहा था? वर्दी वर्दी पहन के अभी कहाँ कहाँ जा रहा था?
अभी वही बोला ये था। नहीं, वही बोला पहन के आओ तुम। वही बोला ये।
अच्छा, पिस्टल दिखाओ, पिस्टल।
पिस्टल वही दिया, हमको पता भी नहीं है, जानते।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਵਾਇਰਲ ਵੀਡੀਓ ਨੂੰ ਲੈ ਕੇ। ਦੱਸ ਦਈਏ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਅਠਾਰਾਂ ਸਾਲ ਦਾ ਮੁੰਡਾ ਜਿਹੜਾ ਕਿ ਬਿਨਾਂ ਟੈਸਟ ਤੋਂ ਆਈਪੀਐਸ ਲੱਗ ਪਿਆ, ਜਿਸ ਤੋਂ ਬਾਅਦ ਲਗਾਤਾਰ ਚਰਚਾ ਹੋਈ ਅਤੇ ਇਹ ਮੁੰਡਾ ਵਰਦੀ ਪਾ ਕੇ ਤੇ ਪਿਸਟਲ ਲੈ ਕੇ ਪੂਰੀ ਦਹਿਸ਼ਤ ਪਾਉਂਦਾ ਨਜ਼ਰ ਆ ਰਿਹਾ ਹੈ ਅਤੇ ਆਈਪੀਐਸ ਦੀਆਂ ਪੂਰੀਆਂ ਫੀਲਿੰਗਾਂ ਚੱਕੀ ਫਿਰਦਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਤਾਂ ਪਤਾ ਲੱਗਿਆ ਕਿ ਇਹ ਤਾਂ ਆਈਪੀਐਸ ਨਕਲੀ ਹੈ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਇਹ ਆਈਪੀਐਸ ਉਹ ਵੀ ਬਿਨਾਂ ਟੈਸਟ ਤੋਂ ਕਿਵੇਂ ਲੱਗਿਆ? ਤਾਂ ਪਤਾ ਲੱਗਿਆ ਕਿ ਇਸ ਮੁੰਡੇ ਨੇ ਦੋ ਲੱਖ ਰੁਪਇਆ ਦੇ ਕੇ ਜਿਹੜਾ ਕਿ ਆਈਪੀਐਸ ਬਣਿਆ। ਤਾਂ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਨੌਕਰੀ ਦਾ ਝਾਂਸਾ ਦੇ ਕੇ ਕਿਸੇ ਨੇ ਇਸ ਦੇ ਉੱਤੋਂ ਦੋ ਲੱਖ ਰੁਪਇਆ ਬਟੋਰ ਲਿਆ ਅਤੇ ਇਸ ਨੂੰ ਨਕਲੀ ਵਰਦੀ ਤੇ ਨਕਲੀ ਪਿਸਟਲ ਦੇ ਦਿੱਤਾ ਹੈ। ਤੇ ਮਾਮਲਾ ਬਿਹਾਰ ਦਾ ਦੱਸਿਆ ਜਾ ਰਿਹਾ ਹੈ। ਆਓ ਦੇਖਦੇ ਹਾਂ।
आईपीएस कब बने हो?
जैसे पैसा दिए, बस सब कुछ बन गया।
किसको पैसा दिए हो?
मनोज सिंह का।
कहाँ के है मनोज सिंह?
खैरा का।
कब दिया था पैसा?
अ, हो गया करीब एक महीना।
कितना पैसा दिया है?
दो लाख रुपये।
आईपीएस बनने के लिए?
हाँ।
कब बना दिया आईपीएस?
ਖੈਰ, ਜੇਕਰ ਤੁਹਾਨੂੰ ਵੀ ਕੋਈ ਨੌਕਰੀ ਦਾ ਝਾਂਸਾ ਦੇ ਕੇ ਤੁਹਾਡੇ ਤੋਂ ਪੈਸਿਆਂ ਦੀ ਮੰਗ ਕਰਦਾ ਹੈ, ਤਾਂ ਕਿਸੇ ਤੇ ਵੀ ਯਕੀਨ ਨਾ ਕਰੋ, ਉਲਟਾ ਉਸ ਦੀ ਸ਼ਿਕਾਇਤ ਥਾਣੇ ਦੇ ਵਿੱਚ ਦੇਣੀ ਚਾਹੀਦੀ ਹੈ। Bureau report, ਅਖੰਡ।